ਅੱਜ ਅਸੀਂ ਆਏ ਆ ਹਰਚੋਵਾਲ ਪਿੰਡ ਦੇ ਵਿੱਚ। ਇਹ ਮਾਤਾ ਇੰਦਰ ਕੌਰ, ਜਿਨ੍ਹਾਂ ਦਾ ਬੇਟਾ ਟਾਟਾ ਰਹਿ ਰਿਹਾ, ਲੜਕੀ ਵੀ ਟਾਟਾ ਰਹਿ ਰਹੀ ਆ, ਇੱਕ ਲੜਕੀ ਆ ਇੱਥੇ ਇਹਨਾਂ ਕੋਲ ਰਹਿ ਰਿਹਾ, ਕਿਉਂ ਉਹਨਾਂ ਦੀ ਅਹ, ਮਾਲੀ ਹਾਲਾਤ ਵੀ ਬਹੁਤ ਮਾੜੀ ਆ। ਉਹ ਕਿਸੇ ਲੋਕਾਂ ਦੇ ਘਰਾਂ 'ਚ ਥੋੜ੍ਹਾ ਬਹੁਤਾ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੀ ਆ ਤੇ ਉਹ ਹੈ ਵੀ ਠੀਕ ਨਹੀਂ ਗੀ, ਬਿਮਾਰ ਆ। ਤੋ ਇਹਨਾਂ ਨੇ ਸਾਨੂੰ ਸਾਰਿਆਂ ਨੇ, ਆਂਢੀਆਂ ਗੁਆਂਢੀਆਂ ਨੇ ਕਿਹਾ ਸੀਗਾ ਵੀ ਮਾਤਾ ਨੂੰ ਇਹ, ਆਸਰੇ ਦੀ ਲੋੜ ਆ। ਅਸੀਂ Prabh Ashram ਵਿੱਚ ਇਹਨਾਂ ਨੂੰ ਮਾਤਾ ਨੂੰ ਅੱਜ ਲੈ ਕੇ ਜਾ ਰਹੇ ਹਾਂ। ਅਸੀਂ ਆਸ਼ਰਮ ਵੱਲੋਂ ਇਹਨਾਂ ਦੀ ਜੋ ਵੀ ਸੇਵਾ ਬਣਦੀ ਹੈ ਕਰਾਂਗੇ। ਬਾਕੀ ਇਹਨਾਂ ਦੀ ਸਾਰਿਆਂ ਦੀ ਸਹਿਮਤੀ ਆ ਤੇ ਸਹਿਮਤੀ ਦੇ ਨਾਲ ਆਪਾਂ ਇਹਨਾਂ ਨੂੰ ਆਪਣੇ ਆਸ਼ਰਮ ਵਿੱਚ ਅੱਜ ਲੈ ਕੇ ਜਾ ਰਹੇ ਹਾਂ। ਸੋ ਧੰਨਵਾਦ, ਇਹ ਵੀਡੀਓ ਨੂੰ ਸ਼ੇਅਰ ਕਰ ਲਓ, ਕਿਉਂਕਿ ਇਹੋ ਜਿਹੇ ਬੱਚੇ ਜਿਹੜੇ ਆਪਣੇ ਮਾਪਿਓ ਨੂੰ ਨਹੀਂ ਸਾਂਭ ਸਕਦੇ, ਜਿਹੜੇ ਮਾਪਿਓ ਨੇ ਇਹਨਾਂ ਬੱਚਿਆਂ ਨੂੰ ਪਾਲਿਆ, ਉਹ ਅੱਜ ਇਹ ਮਾਪਿਓ ਨੂੰ ਘਰਾਂ 'ਚ ਰੱਖਣ 'ਚੋਂ ਰਾਜੀ ਨਹੀਂ ਗੇ। ਮੈਂ ਸੁਣਿਆ ਕਿ ਉਹ ਬੱਚਾ ਜਿਹੜਾ ਇਹਦਾ ਬੇਟਾ ਵਾ, ਉਹ ਇਹਨਾਂ ਦੀ ਬਾਤ ਨਹੀਂ ਸੁਣਦਾ, ਨਾ ਇਹਨਾਂ ਨੂੰ ਰੱਖਦਾ। ਸੋ ਆਪਾਂ ਬੇਨਤੀ ਕਰਦੇ ਹਾਂ ਕਿ ਮਾਂ ਪਿਓ ਦਾ ਫਰਜ਼ ਜਿਹੜਾ ਆਪਾਂ ਦਾ ਬਣਦਾ, ਉਹ ਆਪਾਂ ਨਿਭਾਈਏ। ਤੋ ਇਸ ਤਰ੍ਹਾਂ ਮਾਂ ਪਿਓ ਇਹ ਬਜ਼ੁਰਗ ਨਾ ਰੋਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।